ਸਮਾਣਾ ਦੇ ਪਿੰਡ ਕੁਲਾਰਾ ਦੇ ਇੱਕ ਨੌਜਵਾਨ ਲਾਡੀ ਸਿੰਘ ਦੀ deadbody city police Samana ਨੂੰ ਨੂਰਪੁਰਾ ਅਨਾਥ ਗਊਸ਼ਾਲਾ ਦੇ ਪਿਛਲੇ ਪਾਸੇ ਸੁੰਨਸਾਨ ਥਾਂ ਤੇ ਮਿਲੀ ਸੀ ਔਰ ਉਸ ਦੇ ਬਾਅਦ ਪੁਲਿਸ ਨੇ ਤਹਿਕੀਕਾਤ ਦੇ ਪਰਿਵਾਰ ਨੇ ਪਹਿਚਾਣ ਕੀਤੀ ਉਸ ਲਾਡੀ ਸਿੰਘ ਕੀ। ਪਹਿਲੇ ਤਾਂ ਪਹਿਚਾਣ ਹੀ ਨਹੀਂ ਹੋਈ, 2-3 ਦਿਨ ਡੈੱਡ ਬੋਡੀ ਮੋਚਰੀ ਵਿੱਚ ਰੱਖੀ ਗਈ। ਉਸਕੇ ਬਾਅਦ ਪੁਲਿਸ ਨੇ ਕਥਿਤ ਜਿਹੜਾ ਕਿ ਪੁਲਿਸ ਨੂੰ ਬਿਆਨ ਲਿਖਿਆ ਹੈ ਮ੍ਰਿਤਕ ਲਾਡੀ ਸਿੰਘ ਦੀ ਮਾਂ ਵੱਲੋਂ, ਜਿਹੜਾ ਕਥਿਤ ਉਹਦੇ ਲੜਕਾ ਇੱਕ ਨਾਲ ਸੀ, ਉਸ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ, ਗ੍ਰਿਫਤਾਰ ਕੀਤਾ ਹੈ, ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕਿਹੜੇ ਪਿੰਡ ਹੈ?
ਕਲਾਰਾ ਜੀ। ਇਹ ਮੇਰੇ ਨਾਲ ਕਰਨਾਲ ਤੋਂ ਆਇਆ ਜੀ। ਉਰੇ ਆ ਕੇ ਉਰੇ ਸਮਾਨ ਲਾ ਲਿਆ ਜੀ।
ਨੇ?
ਦੋਨਾਂ ਨੇ। ਉੱਥੇ ਚਿੱਟਾ ਮਿਲਦਾ ਜੀ। ਬਸ ਲਾ ਲਿਆ ਜੀ, ਉਦੋਂ ਬਾਅਦ ਡੈੱਡ ਹੋ ਗਿਆ ਜੀ ਉਹ।
ਹੈਂ?
ਮੈਂ ਵੀ ਲਾਇਆ ਸੀ, ਉਹਨੇ ਵੀ ਲਾਇਆ ਸੀਗਾ ਜੀ, ਦੋਨਾਂ ਨੇ ਲਾਇਆ ਸੀਗਾ ਜੀ।
ਦੋਨਾਂ ਨੇ?
ਮੈਂ ਗਲਤੀ ਹੋ ਗਈ।
ਤੇਰੇ ਪਿਤਾ ਜੀ ਮਜ਼ਦੂਰੀ ਕਰਦੇ ਹੈ?
ਗਲਤੀ ਹੋ ਗਈ, ਬਹੁਤ ਵੱਡੀ ਗਲਤੀ ਹੋ ਗਈ।
ਮਿਤੀ 16/9/2024 ਨੂੰ ਸਾਨੂੰ ਇੱਕ ਅਣਪਛਾਤੀ deadbody ਮਿਲੀ ਸੀ ਗਊਸ਼ਾਲਾ ਦੀ ਬੈਕ ਸਾਈਡ ਤੇ ਨੂਰਪੁਰਾ ਸਮਾਣਾ ਦੇ ਵਿੱਚ deadbody ਮਿਲੀ ਸੀ ਘਾਹ ਫੂਸ ਦੇ ਵਿੱਚ, ਉੱਥੇ ਖਦਾਨਾ ਜਿਹੇ ਬਣੇ ਹੋਏ ਨੇ। ਤੇ ਉਹ deadbody ਨੂੰ ਅਸੀਂ ਮਤਲਬ 72 ਘੰਟਿਆਂ ਲਈ ਮੋਰਚਰੀ ਵਿੱਚ ਰਖਾਇਆ ਗਿਆ ਸੀ ਤੇ ਉਹਦੀ ਸ਼ਨਾਖਤ ਹੋ ਗਈ। ਮਰਨ ਵਾਲੇ ਦਾ ਨਾਮ ਹੈਗਾ ਲਾਡੀ ਸਿੰਘ ਪੁੱਤਰ ਬੰਤਾ ਸਿੰਘ, ਵਾਸੀ ਪਿੰਡ ਕਲਾਰਾ। ਤੇ ਇਸ ਤੋਂ ਬਾਅਦ ਇਹਦੀ ਮਾਤਾ ਦੇ ਬਿਆਨਾਂ ਤੇ ਪਰਚਾ ਰਜਿਸਟਰ ਕੀਤਾ ਗਿਆ ਤੇ ਬਿਆਨਾਂ ਦੇ ਆਧਾਰ ਤੇ ਸਤਨਾਮ ਸਿੰਘ ਉਰਫ ਸੱਤਾ ਸਨ of Surjit Singh ਵਾਸੀ ਪਿੰਡ ਕਲਾਰਾ ਨੂੰ ਮਤਲਬ ਗ੍ਰਿਫਤਾਰ ਕੀਤਾ ਗਿਆ ਇਸ ਦੋਸ਼ ਦੇ ਵਿੱਚ ਤੇ ਅੱਜ ਉਸ ਨੂੰ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਲਿਆ ਜਾਏਗਾ। ਕੀ ਗੱਲਬਾਤ ਆ ਸਾਰੀ ਮਤਲਬ ਅੱਗੇ ਡੂੰਘਾਈ ਨਾਲ ਪੜਤਾਲ ਕੀਤੀ ਜਾਏਗੀ।
ਕਿਸ ਧਾਰਾ ਕੇ ਤਹਿਤ ਇਸ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਹੈ?
ਇਹਦਾ ਧਾਰਾ ਹੈਗਾ 105 BNS ਜੀ।
ਇੱਕੋ ਹੀ ਬੰਦਾ ਇਸ ਦੇ ਵਿੱਚ?
ਅਜੇ ਤੱਕ ਤਾਂ ਇੱਕੋ ਜੀ, ਅੱਗੇ ਦੇਖਦੇ ਤਫਤੀਸ਼ ਦਾ ਪਾਰਟ ਆ ਕੀ ਤੱਥ ਸਾਹਮਣੇ ਆਉਂਦੇ।
ਠੀਕ ਠੀਕ ਕਥਿਤ ਜਿਹੜਾ ਦੋਸ਼ੀ ਹੈ ਉਹ ਵੀ ਕਹਿ ਰਿਹਾ ਵੀ ਅਸੀਂ ਦੋਵਾਂ ਨੇ ਨਸ਼ਾ ਕੀਤਾ ਸੀ ਔਰ ਉਸ ਦੇ ਬਾਅਦ ਲਾਡੀ ਸਿੰਘ ਦੀ ਮੌਤ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਇਸ ਨੂੰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਅੱਜ ਰਿਮਾਂਡ ਦੀ ਮੰਗ ਵੀ ਕਰੇਗੀ ਔਰ ਇਸ ਦੇ ਵਿੱਚ ਕਿਸ ਕੀ ਸਾਜ਼ਿਸ਼ ਹੈ, ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.